से आप चमड़े हो छिपकली की तरह दीवार को।
ਮੈਂ ਥੱਕੀ ਪਈ ਆ, ਮੇਰੇ ਹੱਥ ਪੀੜ ਕਰਨ ਡੇ ਆ। ਅੱਜ ਮੈਂ
मेरी भी बांह पीड़ कर दिया।
ਕੁਛ ਨਹੀਂ ਕੀਤਾ ਤੇ ਬਾਂਹ ਪੀੜ ਕਰਨ ਡਈ ਆ।
मुझे उसने धक्का दिया, धक्का दिया।
ਮੈਂ ਬਹੁਤ ਕੁਛ ਕੀਤਾ, ਮੈਂ ਖਾਣਾ ਵੀ ਬਣਾਇਆ, ਮੈਂ ਸਫਾਈਆਂ ਵੀ ਸਾਰੀਆਂ ਕੀਤੀਆਂ। ਹੋਰ ਦੱਸ।
पर आपको भी पता है मेरी बांह क्यों पीड़ कर रही, फिर आपने क्यों बोला कि तुमने बहुत काम किया? हम्म।
ਫਿਰ ਮੈਂ ਦੱਸਣਾ ਨਹੀਂ ਵੀ ਕੰਮ ਇਹਨੇ ਕੋਈ ਨਹੀਂ ਕੀਤਾ।
हाय रब्बा, तो कुछ नहीं हो सकता। चलो, हम चलते हैं उधर।
ਦੁੱਧ ਫਰਿੱਜ 'ਚ ਰੱਖ ਦੇ। ਵਿੱਚ ਮੈਂ ਲੂਣ ਪਾ ਲਿਆ, ਹੁਣ ਮੈਂ ਪਾਣਾ।
बना क्या रहे हो?
ਮੈਂ ਆ ਪਾਸਤਾ ਬਣਾ ਰਹੀ।
ਪਸਤਾ, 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 ਪਸਤਾ।
ਸਾਵਲ ਕਹਿੰਦਾ ਸਾਰਾ ਹੀ ਬਣਾ ਦੋ, ਦੋ ਪੈਕਟ ਹੈ। ਤੇ ਮੈਂ ਕਿਹਾ ਕਿ ਵੀ ਇੰਨੇ ਦੋ ਪੈਕਟ ਬਣਾ ਕੇ ਤੇ ਭਰਾ ਤੂੰ ਕਿੱਦਾਂ ਖਾ ਲੈਣੇ ਨੇ?
ਖਾ ਤਾਂ ਉਹਨੇ ਲੈਣਾ ਹੀ ਆ, ਅਸੀਂ ਉਹਨੂੰ ਉਬਾਲਣਾ ਕਿੱਥੇ, ਉਹਦੇ ਸਿਰ ਦੇ ਵਿੱਚ?
ਹਾਂ ਬਿਲਕੁਲ, ਉਹ ਤਾਂ ਅੱਗੇ ਭਰ ਗਈ ਹੈ।
ਆ ਆ ਕਿੰਨਾ ਆ? ਕਿੰਨੇ ਪੈਕੇਟ ਆ?
ਡੇਢ ਪੈਕਟ।
ਹਮ ਹਜੇ ਨੇ ਉਬਲਣਾ ਵੀ ਆ।
ਹਾਂ ਬਿਲਕੁਲ, ਟਾਈਮ ਲੈਣਾ। ਤੇ ਬਹੁਤਾ ਕਿੱਥੇ ਆ? ਤੇਲ ਕਿੱਥੇ ਆ? ਤੇਲ ਦਿਓ।
ਜਿੱਥੇ ਆਇਲ ਲਿਖਿਆ ਹੈ ਇਹਨਾਂ ਡੱਬਿਆਂ 'ਚ।
ऑयल।
यस, देखो, मुझे पता है, आपको नहीं पता।
नहीं, ये तो मुझे मालूम है कि यहाँ पे है, मगर ये नहीं मालूम कि इसमें होगा कि नहीं होगा।
हाँ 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 सावल, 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 तुम्हारा दिमाग चाहिए थोड़ा सा पास्ता बॉईल करने के लिए, क्योंकि तुम्हें इतना सारा चाहिए इसलिए। कितना टाइम लगेगा अभी?
अभी अभी पता नहीं कितना टाइम लगेगा।
कितना का हुआ है बॉयल? यार, ये वेट ही तो खत्म नहीं होती।
ये
हम्म पता।
ਹੂੰ ਇਹਨੂੰ ਹੁਣ ਆਪਾਂ ਇਹ ਵੀ ਧੋ ਲਈਏ ਹਨਾ, ਫਿਰ ਇਹਦੇ ਨਾਲ ਕੀ ਹੈ ਕਿ ਵੀ ਸਾਫ ਸੁਥਰਾ ਜਿਹਾ ਲੱਗੇਗਾ।
यस। ਪਾਸਤਾ बॉयल हो चुका है, कॉर्न रेडी है, अनियन रेडी है।
ਅੱਛਾ, ਇਹ ਧੋਤਾ ਨਹੀਂ ਧੋਤਾ?
ਕਿਤਨੋਂ?
ਕਟਰ ਜਿਹੜਾ ਬਲੈਂਡਰ ਸੀਗਾ।
वो तो होना मुझे।
ਅੱਛਾ ਚਲੋ, ਹੁਣ ਉਹ ਫੜੋ ਕੜਾਈ ਵੱਡੀ, ਉਹ ਤੁਹਾਨੂੰ ਪਤਾ ਮੇਰੇ ਕੋਲ ਨਹੀਂ ਫੜੀ ਜਾਂਦੀ।
क्या? कहाँ पे है?
ਥੱਲੇ
है कहाँ पे है?
ਥੱਲੇ ਇਹ ਵਾਲੇ ਨੀਚੇ, ਇਹ ਕੁਛ ਦੇਖੋ।
कौन से ਥੱਲੇ? ਓਏ ਬਾਪੂ ਜੀ, ਓਏ ਕੜਾਈਆਂ ਦਾ ਮਹਾਰਾਜਾ, ਐਡਾ ਵੱਡਾ ਕੜਾਇਆ।
ਇਹਨੂੰ ਰੱਖੋ। ਹੂੰ ਕਦੀ ਕੰਬੀਨੇਸ਼ਨ ਖਾਧਾ ਇਦਾਂ ਦਾ?
ਨਹੀਂ, ਮੈਂ ਨਹੀਂ ਖਾਦਾ, ਨਹੀਂ ਮੈਨੂੰ ਖਾਣਾ ਹੈ।
ਹਾਏ, ਇੰਨਾ ਸਵਾਦ ਲੱਗਦਾ ਨਾ ਪਿਆਜ਼ ਵਿੱਚ ਨਮਕੀਨ ਦੇ।
ਆਇਆ ਡਿੱਗ ਜੂਗੀ ਮੈਨੂੰ ਲੱਗਦਾ ਹੈ, ਪੂਰੀ ਪੂਰੀ ਉਮੀਦ ਹੈ। ਹੁਣ ਗਿਆ ਤੇਲ ਸਾਡੀ ਮਹਾਰਾਜਾ ਕੜਾਈ ਦੇ ਵਿੱਚ। ਮਹਾਰਾਜਾ।
ਮਹਾਰਾਜਾ ਕੜਾਈ ਤਾਂ ਲਈਏ ਕਿਉਂਕਿ ਮਹਾਰਾਜਾ ਪਾਸਤਾ ਆ, ਤੈਨੂੰ ਪਤਾ ਹੀ ਹੈ ਫਿਰ ਮਹਾਰਾਜਾ।
ਮੇਰਾ ਹਾਸਾ ਕਿਦਾਂ ਦਾ ਯਾਰ, ਇੰਨਾ ਸਾਰਾ।
ਉਹ ਪਾਸਤਾ ਕਿਹੜਾ ਮਾੜਾ ਆ, ਸੋਹਣਾ ਪਾਸਤਾ ਹੈ।
क्या पाया आपने? प्याज, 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 प्याज।
ਪਿਆਜ਼।
चिमनी ਫੇਰ ਨਹੀਂ ਚਲਾਈ। ਇਤਨਾ ਪਤਾ ਨਹੀਂ ਕਿਸ ਚੀਜ਼ ਲਈ ਚਿਮਨੀ ਲਗਾਈ ਹੈ, ਮੈਂ ਹੀ ਔਨ ਕਰਨ ਚ ਰਹਿੰਦੀ ਵਿਚਾਰੀ ਨੂੰ।
ਆਦਤ ਨਹੀਂ ਹੈਗੀ ਨਾ ਉਹਨੂੰ।
ਇਹ ਚ ਟਮਾਟਰ ਪਾਣੇ ਆ?
ਨੈਵਰ ਐਵਰ, ਕਦੀ ਵੀ ਨਹੀਂ ਜ਼ਿੰਦਗੀ 'ਚ ਨਹੀਂ।
ਹਾਏ, ਮੈਨੂੰ ਬੜੇ ਪਸੰਦ ਨੇ।
ਮੈਨੂੰ ਮਾਸਾ ਨਹੀਂ ਪਸੰਦ ਟਮਾਟਰ। ਆਏ ਹਾਏ, ਕਿੰਨਾ ਮਿੱਠਾ ਲੱਗਦਾ।
ਨਹੀਂ, ਖੱਟੇ ਵਾਲੇ ਵੀ ਹੁੰਦੇ ਆ ਰੱਬ।
ਪਰ ਮੈਨੂੰ ਮਾਸਾ ਟਮਾਟਰ ਬਿਲਕੁਲ ਗੰਦੇ ਲੱਗਦੇ ਆ। ਏਦਾਂ ਮੂੰਹ ਚ ਆਉਂਦੇ ਜਦੋਂ ਆਉਂ ਆਉਂ ਆਉਂਦੇ ਉਦੋਂ ਜ਼ਿਆਦਾ ਹੀ ਜੀ ਕਰਦਾ ਬਸ ਪਾਈ ਜਾਓ। ਮੈਂ ਤੇ ਕੁਝ ਸੋਚ ਕੇ ਨਹੀਂ ਪਾਉਂਦੀ, ਸਿੱਧਾ ਮੈਂ ਪਾਈ ਜਾਂਦੀ, ਪਾਈ ਜਾਂਦੀ।
ਲੈ ਭੈਣ, ਪਾਤਾ ਫਿਰ ਸਿੱਧਾ ਹੀ ਪਾਤਾ।
ਪਰ ਕੁਝ ਜ਼ਿਆਦਾ ਵੀ ਨਾ ਪਾ ਦਿਓ ਹੁਣ ਆਪਣੇ ਹਿਸਾਬ ਨਾਲ, ਕਿਉਂਕਿ ਤੁਹਾਡਾ ਨਾਮ ਲੱਗਣਾ ਹੈ ਵੱਧ ਘੱਟ ਤੇ।
ਬੜੀ ਭੈੜੀ ਹਲਦੀ ਤੇ ਪਾਣੀ ਨਹੀਂ ਪੁੱਤ, ਫਿਰ ਉਹ ਹੋ ਜਾਣਾ।
ਯੈਸ, ਪੀਲਾ ਹੋ ਜਾਣਾ, ਪੀਲੀਆ ਹੋ ਜਾਣਾ ਫਿਰ ਉਹ।
ਹੂੰ ਹੂੰ ਮਾੜਾ ਜਿਹਾ ਹਜਮ ਕਰਨ ਨੂੰ ਕੁਛ ਹੋਰ ਪਾ ਦਈਏ, ਮਸਾਲਾ ਜਿਹਾ ਹੈ।
ਕੀ ਪਾਇਆ? ਮਾੜਾ ਜਿਹਾ ਜਾ।
ਜੀਰਾ।
ਮੈਂ ਮੈਂ ਕਦੀ ਜ਼ਿੰਦਗੀ 'ਚ ਨਹੀਂ ਪਾਸਤੇ 'ਚ ਜੀਰਾ ਪਾਇਆ।
ਹਾਏ, ਜੀਰਾ ਪਤਾ ਕਿੰਨਾ ਵਧੀਆ ਹੁੰਦਾ ਹੈ।
ਵਧੀਆ ਹੁੰਦਾ, ਪਰ ਮੈਂ ਪਾਸਤੇ 'ਚ ਕਦੇ ਨਹੀਂ ਪਾਇਆ।
ਆਪਾਂ ਹਰ ਇੱਕ ਚ ਪਾ ਦਿੰਦੇ ਹਾਂ। ਪੈਂਦਾ ਤਾਂ ਨਹੀਂ ਆ, ਕਈ ਕਈਆਂ ਚ ਪੈਂਦਾ, ਕਈਆਂ ਚ ਨਹੀਂ ਪੈਂਦਾ, ਪਰ ਮੈਂ ਮੈਂ ਹਰ ਇੱਕ ਚ ਪਾਉਂਦੀ।
ਠੀਕ ਹੈ ਜੀ।
ਇਹ ਇਹਨਾਂ ਨੂੰ ਕੱਖ ਨਹੀਂ ਹੋ ਚੱਲਿਆ, ਨਾਲ ਹੀ ਪੈਣਗੇ ਸਾਰਾ ਕੁਝ।
ਸਿਮ ਕਰ ਲੋ, ਸਿਮ ਕਰ ਲੋ, ਸਿਮ।
ਸਿਮ ਹੀ ਆਲਰੇਡੀ ਸਿਮ ਹੈ।
ਚਲੋ ਪਾਸਤਾ ਸੁੱਟੋ ਜਲਦੀ, ਪਾਸਤਾ ਪਾਸਤਾ।
ਸੁੱਟ।
मैं कैसे सुट्टू? फोन पकड़ो जल्दी, सड़ जाएगा। फोन पकड़ो आप, मैं खाती हूँ। ਬਹੁਤ ਹੀ ਭਾਰਾ ਆ।
ਬਹੁਤ ਭਾਰਾ ਆਇਆ ਤੇ ਮੈਂ ਤਾਈਓ ਮੈਂ ਰੱਬ ਨੂੰ ਕਿਹਾ, ਮੈਂ ਕਿਹਾ ਪਾ ਰੱਬ, ਏਦਾਂ ਸਾਰਾ ਪਾ ਦੇ ਨਾ ਚੁੱਕ ਕੇ। ਹਾਂ, ਏਦਾਂ। ਇੱਕ ਤੇ ਤੇਰੇ ਕੋਲ ਗਰਮ ਨਹੀਂ ਚੁੱਕਿਆ ਜਾਂਦਾ।
ਫਿਰ ਇੱਕ ਤੁਸੀਂ ਚੁੱਕ ਲੈਂਦੇ ਹੋ?
ਹਾਂ।
ਤੁਹਾਨੂੰ ਗਰਮੀ ਲੱਗਦਾ?
ਲੱਗਦਾ ਆ, ਪਰ ਮੈਂ ਇੰਨਾ ਗਰਮ ਨਹੀਂ ਚੁੱਕ ਸਕਦੀ ਜਿੰਨਾ ਤੇਰੇ ਭੂਜੀ ਚੁੱਕਦੇ ਆ। ਜਿਵੇਂ ਗਰਮ ਗਰਮ ਹਨਾ ਫੁਲਕਾ ਉੱਤੇ ਕਰ ਲੈਂਦੇ ਉਹ।
ਉਹਦੇ ਉਹਦੇ ਚ ਕੀ ਮੈਂ ਵੀ ਕਰ ਲੈਂਦੀ। ਓਏ, ਚਲ ਗਿਆ ਮਹਾਰਾਜਾ ਅੰਦਰ।
ਓਕੇ, ਹੁਣ ਮੈਂ ਅੱਲਾ ਫੜ ਤੂੰ।
ਮੈਂ ਕਰਦੀ ਆ। ਮੈਨੂੰ ਬਸ ਇਹਨੂੰ ਫੜਨ ਨੂੰ ਕੁਛ ਦਵੋ।
ਇਹਨੂੰ ਫੜਨ ਨੂੰ ਦਵਾਂ ਮੈਂ?
ਯੈਸ।
ਫੜ ਫਿਰ।
ਯਾ ਕੁਝ ਜ਼ਿਆਦਾ ਨਹੀਂ ਆਪਾਂ ਬਣਾਤਾ, ਜਿੱਦਾਂ ਆਪਾਂ ਲੰਗਰ ਲਾਉਣਾ ਹੁੰਦਾ।
ਅੱਲਾ ਫੜ। ਤੁਸੀਂ ਆਪੇ ਕਿਹਾ ਸੀ ਕਿ ਵੀ ਕਰੋ।
ਹੋਏ ਤਾਂ ਸਾਵਲ ਨੇ ਪੂਰਾ ਬਣਾਉਣਾ ਹੈਗਾ।
ਹਲੇ ਤੇ ਤੂੰ ਦੂਜਾ ਵੀ ਪਾਉਣ ਦੀ ਸੀ, ਮੈਂ ਤੇ ਅੱਧਾ ਕੱਢ ਲਿਆ।
ਮੈਂ ਨਹੀਂ, ਮੈਂ ਨਹੀਂ, ਸਾਵਲ ਸਾਵਲ ਮਹਾਰਾਜਾ ਸਾਵਲ।
ਹਾਂਜੀ, ਹੁਣ ਪਾਓ ਆਪਣੇ ਤਰੀਕੇ ਨਾਲ ਸੌਸਾਂ, ਸਾਰਾ ਕੁਝ ਜੋ ਵੀ ਪਾਣਾ, ਕਿਉਂਕਿ ਮੈਂ ਕਦੀ ਪਾਸਤਾ ਹੀ ਬਣਾਇਆ ਤੇ ਮੈਨੂੰ ਏਦਾਂ ਲੱਗਦਾ ਕਿ ਜਿਵੇਂ ਮੇਰੇ ਕੋਲ ਠੀਕ ਨਹੀਂ ਬਣਨਾ।
ਬਸ ਪਾਈ ਜਾਣਾ। ਆਹ ਦੇਖੋ ਜੀਰਾ ਕਿੱਦਾਂ ਉੱਤੇ ਕਰ ਰਿਹਾ ਹੈ।
ਹਾਏ, ਪਤਾ ਕੀ ਹੈ, ਸਵਾਦ ਆਏਗਾ ਰੱਬ ਤੈਨੂੰ। ਐਪਲ ਤੇ ਉੱਤੇ ਏਦਾਂ ਟਕਾਇਆ ਜਿਵੇਂ ਐਪਲ ਖਾਣਾ ਹੁੰਦਾ ਰੋਜ਼ ਹੀ, ਤੇ ਉਹ ਵਿਚਾਰਾ ਖਲੋਤਾ ਹੀ ਉੱਥੇ ਪਿਆ। ਚੱਲ ਪਾ ਹੁਣ ਸੌਸਸ ਪਾ।
ਸਟਾਪ ਕਰ ਦਿਓ ਮੈਨੂੰ।
ਹਾਂ, ਤੈਨੂੰ ਸਟਾਪ ਹੀ ਹੈ, ਚੱਲ ਅੱਗੇ। ਬਸ ਕਰ, ਹੁਣ ਪਾਈ ਜਾਣੀ ਹੈ।
ਤੁਸੀਂ, ਮੈਂ ਤੁਹਾਨੂੰ ਇਹੀ ਕਿਹਾ ਮੈਨੂੰ ਸਟਾਪ ਕਰ ਦਿਓ, ਤੁਸੀਂ ਸਟਾਪ ਨਹੀਂ ਕੀਤਾ।
ਅੱਛਾ, ਮੈਂ ਸੋਚਿਆ ਕਿ ਕਹਿੰਦੀ ਹੈ ਕੈਮਰਾ ਸਟਾਪ ਕਰ ਦਿਓ। ਮੈਂ ਕਿਹਾ ਇਹ ਕੀ ਕਹਿਣ ਦੀ ਹੈ ਕਿ ਸਟਾਪ ਕਰ ਦਿਓ। ਚੱਲ ਅੱਗੇ ਚੱਲ।
ਸਟਾਪ ਮੈਂ ਕਿਹਾ ਮੈਨੂੰ ਸਟਾਪ ਕਰ ਦਿਓ ਫੋਨ ਤੋਂ।
ਅੱਛਾ ਜੀ,
ਦੇਖੀਏ ਪਹਿਲਾਂ ਇਦਾਂ ਹੀ ਸਾਰਾ ਇਕੱਠਾ ਹੀ ਮਿਕਸ ਕਰ ਦੂੰ। ਮੈਂ ਕੀ ਕਰਨ ਦੀ ਆ?
ਬਸ ਕਰ, ਮਿਊਨੀ ਇੰਨੀ ਸਾਰੀ ਇਹ ਚੰਗੀ ਨਹੀਂ ਹੁੰਦੀ।
ਤੁਸੀਂ ਸਟਾਪ ਨਹੀਂ ਕੀਤਾ, ਤੁਸੀਂ ਸਟਾਪ ਨਹੀਂ ਕੀਤਾ।
ਮੈਂ ਸਟਾਪ ਕਰਦਾ ਤੈਨੂੰ ਕਿ ਵੀ ਬਸ ਕਰ। ਇਹ ਤਾਂ ਆਪਣੀ ਵੀ ਹੁੰਦੀ ਹੈ ਸਮਝ ਕਿ ਵੀ ਆ ਕਿੰਨੀ ਪਾਣੀ।
ਉਹ ਤੇ ਜਦੋਂ ਮੇਰੇ ਲਾਗੇ ਕੋਈ ਹੁੰਦਾ, ਮੈਂ ਏਦਾਂ ਹੀ ਕਰਦੀ ਹਾਂ।
ਅੱਛਾ, ਕਿ ਵੀ ਤੂੰ ਆਪਣੀ ਮਰਜ਼ੀ ਨਾਲ ਪਾਉਂਦੀ ਰਹਿੰਦੀ ਹੈ।
ਮਤਲਬ ਉਦੋਂ ਮੈਂ ਆਪਣੇ ਹਿਸਾਬ ਨਾਲ ਲਾ ਲੈਂਦੀ ਆ, ਤੇ ਫਿਰ ਜਦੋਂ ਕੋਈ ਲਾਗੇ ਹੁੰਦਾ, ਫਿਰ ਮੈਂ ਉਹਦੇ ਤੇ ਛੱਡ ਦਿੰਦੀ ਆ।
ਅੱਛਾ ਜੀ, ਮੈਨੂੰ ਫਿਰ ਇੱਥੋਂ ਚੱਲ ਜਾਣਾ ਚਾਹੀਦਾ, ਤੂੰ ਆਪਣੇ ਹਿਸਾਬ ਨਾਲ ਬਣਾ। ਫਿਰ ਜ਼ਿਆਦਾ ਸਵਾਦ ਨਹੀਂ ਬਣੇਗਾ ਜਦੋਂ ਆਪਣੇ ਹਿਸਾਬ ਨਾਲ ਬਣਾਓ, ਹੈਨਾ?
ਜੀ ਜੀ
ਫਿਰ ਮੈਨੂੰ ਇੱਥੋਂ ਚੱਲ ਜਾਣਾ ਚਾਹੀਦਾ। ਸਵਾਦ ਹੋਣਾ ਚਾਹੀਦਾ, ਬਾਕੀ ਜੋ ਮਰਜ਼ੀ ਹੈ।
ਹੁਣ ਉਹ ਤੁਹਾਡੇ ਲੂਣ ਮਿਰਚ ਤੇ ਡਿਪੈਂਡ ਕਰਦਾ।
ਤੇ ਲੂਣ ਮਿਰਚ ਤੁਸੀਂ ਪਾ ਰਹੇ ਹੋ ਹੁਣ?
ਨਹੀਂ, ਹੁਣ ਮੈਨੂੰ ਕੀ ਪਤਾ ਤੁਸੀਂ ਕਿੰਨਾ ਪਾਇਆ ਨਾ, ਮੈਂ ਸਮਝ ਨਹੀਂ ਸਕਦੀ ਇੱਧਰ।
ਨਾ ਯਾਰ, ਜੇ ਚੰਗਾ ਨਾ ਬਣਿਆ ਫਿਰ ਕੀ ਫਾਇਦਾ ਇੰਨਾ ਸਾਰਾ। ਸੌਸੇਸ ਚੰਗੀ ਤਰ੍ਹਾਂ ਮਿਲਾ ਲਵਾਂਗੇ। ਕੀ ਪਤਾ ਨਹੀਂ ਕੁਝ ਕਹਿ ਰਹੇ ਨੇ।
ਬੁਲਾਇਆ ਉਹਨਾਂ ਨੇ।
ਹਾਂਜੀ, ਕੀ ਕਿਹਾ? ਪਤਾ ਨਹੀਂ ਕੀ ਕਹਿ ਰਹੇ ਨੇ।
ਇਹ ਤੇ ਇੰਨਾ ਜ਼ਿਆਦਾ ਕਿ ਹਿਲਦਾ ਵੀ ਨਹੀਂ ਹੈ।
ਆਰਾਮ ਨਾਲ ਹਿਲਾਣਾ।
ਮੈਨੂੰ ਤੁਹਾਡੇ ਜੀਰਾ ਦੇ ਉੱਤੇ ਹੀ ਦਿਖਣ ਡਿਆ ਵਿਚਾਰਾ।
ਪਰ ਮੈਨੂੰ ਬੜਾ ਸਵਾਦ ਲੱਗਦਾ।
ਬਸ ਬਣ ਗਿਆ ਕਿ ਉੱਤੇ ਦੋ ਚੀਜ਼ ਸਲਾਈਸ ਰੱਖ ਕੇ ਚੀਜ਼ ਕੱਟ ਕਰ ਦੇ ਥੋੜਾ। ਉਹ ਮੋਜ਼ਰੇਲਾ ਚੀਜ਼ ਹੈਗਾ,
ਯੈਸ ਮੈਮ।
ਹਮ वो डालेंगे।
ਉਹ ਕਿਉਂ ਡਾਲेंगे?
ਚੀਜ਼ ਸੀ
ਅੱਛਾ ਯਾਰ, ਏਦਾਂ ਹੀ ਠੀਕ ਆ, ਜ਼ਿਆਦਾ ਚੀਜ਼ੀ ਕੀ ਕਰਨਾ ਆ।
ਚੀਜ਼ ਪਾਉਣਾ
ਨਹੀਂ, ਰਹਿਣ ਦੇ ਰੱਬ।
ਉਹ ਵੀ ਪਾ ਲੈਣਾ ਸੀ ਵਿੱਚ, ਕੌਣ ਹੈਗੇ ਸੀ।
ਪਾ ਲਏ ਹੈ।
ਪਾ ਲਏ ਹੈ।
ਇਹ ਮੇਰੀ ਗੱਲ ਸੁਣੋ, ਅੱਜ ਤੁਸੀਂ ਇਹੀ ਖਾਣਾ ਆ? ਕਿੱਡਾ ਕੜਾਊ ਭਰ ਕੇ ਬਣਾਇਆ ਆ, ਤੋਬਾ ਤੋਬਾ।
ਚਲੋ ਮੈਂ ਕੁਝ ਥੋੜਾ ਕੱਢ ਦਿੰਦੀ ਆ, ਫਿਰ ਬਾਅਦ ਵਿੱਚ ਚੀਜ਼ ਪਾ ਕੇ, ਠੀਕ ਆ?
ਠੀਕ ਹੈ।
ਬੜਾ ਖੁੱਲਾ ਬਣਾਇਆ ਕੰਮ।
ਕਿਹੜੀ ਪਲੇਟ ਲੈਣਾ? ਸਾਵਲ ਕਹਿੰਦਾ ਸੀ ਮੈਨੂੰ ਸਲਾਦ ਨਹੀਂ ਚਾਹੀਦਾ, ਪਲੇਟ ਵਾਲਾ ਚਾਹੀਦਾ।
ਸਾਵਲ ਅਜੇ ਦੋ ਪੈਕਟ ਕਰਨ ਡਿਆ ਸੀ ਤੇ ਅਸੀਂ ਡੇਢ ਬਣਾਇਆ।
ਹਾਂਜੀ, ਕੌਣ ਪਾਏ ਆ?
ਸਾਵਲ ਅਜੇ ਕਹਿਣ ਡਿਆ ਸੀ
ਪਾਏ ਆ।
ਵਾਹ,
ਦੋ ਬਣਾਓ ਤੇ ਮੈਂ ਕਿਹਾ
ਹੁਣ ਜੀ ਸਟਾਪ ਕਰਦੇ, ਤੁਸੀਂ ਕਿੰਨਾ ਕੁ ਪਾਉਣਾ ਆਪਣੀ ਪਲੇਟ 'ਚ? ਹੁਣ ਇਹ ਨਾ ਸਮਝਿਓ ਕਿ ਮੈਂ ਵੀਡੀਓ ਸਟਾਪ ਕਿਹਾ, ਮੈਂ ਆ ਸਟਾਪ ਕਿਹਾ, ਠੀਕ ਆ?
ਅੱਛਾ, ਤਿੰਨ ਕਦੀ ਨਹੀਂ ਪਾਈਦੇ। ਥੋੜਾ ਕਰ, ਥੋੜਾ ਕਰ, ਥੋੜਾ ਕਰ। ਹਾਂ ਬਸ, ਚੱਲ ਬਸ,
ਕਿਤੇ ਕਿਤੇ ਨਹੀਂ ਪਾਈ, ਨਵਾਂ ਹੀ ਮਹਿਲ ਰੱਖਿਆ।
ਇਹ ਕੀ ਸੀਗਾ?
ਠੀਕ ਹੈ, ਠੀਕ ਹੈ।
ਮੈਨੂੰ ਸਮਝ ਨਹੀਂ ਲੱਗੀ।
Thank you very much,
ਚਲੋ ਇੰਜੋਏ ਕਰੋ।
thank you.
ਚੀਜ਼ ਸਲਾਈਸ ਪਾਵਾਂ ਕਿ ਮੋਜ਼ਰੇਲਾ ਚੀਜ਼ ਪਾਵਾਂ?
ਬਹੁਤ
ਹੁਣ ਖੋਲਣਾ ਪਏਗਾ।
ਉਹ ਲੋਕ ਕੰਮ ਕਰੋਗੇ,
ਹੈਲੋ ਭਾਬੀ ਜੀ, ਵੀਡੀਓ ਫੜੋ, ਮੈਂ ਗਰਮ ਗਰਮ ਖਾਣਾ।
ਬਣਾਓ ਫਿਰ। ਬੰਨ।
ਨਹੀਂ, ਲਾ ਲਈ।
ਬਣ ਗਿਆ, ਹੋਰ ਕੀ ਬਣਾਉਣਾ ਹੈਗਾ? ਖਾਓ ਰੱਜ ਰੱਜ ਕੇ ਹੁਣ।
अरे
ਚਲੋ, ਹੁਣ ਖਲਾਰਾ ਯਾਰ ਤਾਂ ਦਿਖਾਵਾਂ ਜਿਹੜਾ ਇਹਨਾਂ ਨੇ ਪਾਇਆ, ਪਤਾ ਨਹੀਂ ਕੀ।
और बना तो दिया हमने, आपको बनाना पड़े बड़ा।
ਹਾਏ ਮੈਂ ਮਰ ਜਾਣੀ, ਮੈਂ ਜਿਹੜਾ ਸਵੇਰ ਦਾ ਕੰਮ ਕੀਤਾ, ਮੇਰਾ ਕੋਈ ਕੰਮ ਨਹੀਂ।
और और वो तो आपको आपने हमने वही तो आपको इनाम दिया उसका।
ਅੱਛਾ ਹਾਂ, ਅੱਛਾ, ਮੈਨੂੰ ਨਹੀਂ ਪਤਾ।
वो था।
ਨਾ, ਜਿਹੜਾ ਬੰਦਾ ਕੁੱਕ ਕਰਦਾ ਉਹਨੂੰ ਪਤਾ ਹੁੰਦਾ ਉਹਨੇ ਕਿਹੜੇ ਹਿਸਾਬ ਨਾਲ ਕੀ ਜਾ।
ਫਿਰ ਉਹ ਲਾਗੇ ਨਹੀਂ ਖਲੋਈਦਾ ਹੁੰਦਾ।
ਮੈਂ ਲਾਗੋਂ ਚੱਲ ਜਾਣੀ, ਓਕੇ ਬਾਏ ਬਾਏ।
ਹਾਏ ਰੱਬਾ।
ਹਾਏ ਰੱਬਾ, ਕੀ ਖਾਣਾ ਹੀ ਸੌਖਾ,
ਨਹੀਂ ਬਣਾਉਣਾ ਸੌਖਾ।
ਬਣਾਉਣਾ ਸੌਖਾ ਆ। ਬਣਾਓ ਬਣਾਓ ਫਿਰ।
ਗਰੇਵੀ ਵਾਲਾ ਕਿੱਦਾਂ ਬਣਾਈਦਾ ਆ?
ਗ੍ਰੇਵੀ ਵਾਲਾ, ਹਾਂ, ਉੱਤੇ ਉਹਦੇ ਚ ਪਾਈਦੀ ਆ ਟਮਾਟਰ ਕਰ ਲਈ। ਜੇ ਵਾਈਟ ਸੌਸ ਪਾਉਣਾ ਹੁੰਦਾ ਤੇ ਫਿਰ ਵਾਈਟ ਸੌਸ ਬਣਾ ਲਓ, ਉਹ ਵਾਲੀ ਥੋੜੀ ਜੀ ਪਤਲੇ ਵਾਲੀ। ਮੇਰੇ ਚੈਨਲ ਤੇ ਜਾ ਕੇ ਤੁਸੀਂ ਵੀਡੀਓ ਦੇਖਿਆ ਕਰੋ ਨਾ।
ਟੁੱਟਦਾ ਨਹੀਂ। ਅੱਛਾ ਜੀ, ਤੁਸੀਂ ਖੁਦ ਲਾਗੇ ਖੜੇ ਹੋ।
ਹਾਂ, ਤੁਸੀਂ ਉੱਥੇ ਜਾ ਕੇ ਦੇਖਿਆ ਕਰੋ।
ਯਾਰ ਆਹ ਨਹੀਂ ਟੁੱਟ ਰਿਹਾ।
ਗ੍ਰੇਵੀ ਵਾਲਾ ਬਣਾਉਣਾ ਹੈ ਤੁਸੀਂ ਪਾ, ਇਹਨੂੰ ਚਾਹੀਦਾ ਆ, ਉਹ ਹੀਟ ਚਾਹੀਦੀ ਆ, ਫਿਰ ਹੀ ਟੁੱਟੂਗਾ, ਟੁੱਟਦਾ ਨਹੀਂ। ਹੂੰ, ਬੜਾ ਮਜ਼ਾ ਆਉਂਦਾ ਹੈ ਖਾਣ ਦਾ ਹੈ। ਕਿੰਨਾ ਕੁ ਫਿਰ ਸਵਾਦ ਬਣਾਇਆ ਕਿੰਨੇ ਆ?
ਵੀ ਟੂ ਕੌਣ ਬਣਾਇਆ?
ਦੋਨਾਂ ਰਲ ਮਿਲ ਕੇ ਕੀ ਪਾਈ ਆ। ਹਾਂ, ਵਧੀਆ। ਭਾਈ ਸਾਹਿਬ ਲੈ ਗਏ।
ਟੀਵੀ ਲਾਵਾਂ, ਏਦਾਂ ਮਜ਼ਾ ਨਹੀਂ ਆਉਂਦਾ ਖਾਣ ਦਾ।
ਹੂੰ, ਏਦਾਂ ਮਜ਼ਾ ਨਹੀਂ ਆਉਂਦਾ, ਓਦਾਂ ਨਹੀਂ ਆਉਂਦਾ, ਓਦਾਂ ਨਹੀਂ ਆਉਂਦਾ, ਓਦਾਂ ਨਹੀਂ ਆਉਂਦਾ, ਏਦਾਂ ਆਉਂਦਾ। ਆਪਣਾ ਕੰਮ ਲਿਆ, ਪੜ੍ਹ ਲਿਆ,
ਮੈਂ ਸੁਣਾ ਦੋ
ਹੂੰ,
ਕੀ ਸੁਣਾ ਤੇ?
ਦੋ
ਅੱਜ ਸਵੇਰ ਦਾ ਕੁਛ ਨਹੀਂ ਕੀਤਾ।
ਹੂੰ
ਸਾਵਨ ਦੀ ਨੇ ਚੈਪਟਰ ਸੁਣਾਤਾ। ਕਿਆ ਬਾਤ ਹੈ, ਮੈਨੂੰ ਦੱਸਿਆ ਨਹੀਂ ਲਾ ਫਿਰ।
ਹੂੰ ਮੈਂ ਪਾਵਾ ਦੀ ਗੱਲ ਚ।
ਤੁਸੀਂ ਤਾਂ ਇਸ ਪਾਸੇ ਨਾ ਤਾਨੇ ਮਾਰਿਆ ਕਰੋ। ਸਵੇਰੇ ਮੰਮੀ ਕਹਿੰਦੇ ਕੁਛ ਵੀ ਨਹੀਂ ਪੜ੍ਹਦੀ ਹੈ।
ਆਏ ਮਰ ਤੋੜਨਾ ਨਹੀਂ ਜ਼ਬਾਨ ਕੀ ਤੋੜੇ ਕੀ ਟਾਟਾ ਕੀਤਾ ਤੇ
ਗੁੱਸੇ ਚ ਆ ਗਈ ਨਾ।
ਨਹੀਂ, ਮੈਂ ਮੈਮ ਨੇ ਦੂਸਰਾ ਘੁੰਮ ਗਿਆ।
ਦਿਮਾਗ ਘੁੰਮ ਗਿਆ।
ਨਹੀਂ, ਸਕੂਲ ਘੁੰਮ ਗਿਆ।
Thank you ਜੀ ਤੁਹਾਡਾ, ਤੁਸੀਂ ਸਾਨੂੰ ਖਵਾਤਾ ਕੁਛ ਨਾ ਕੁਛ।
Welcome ਜੀ।
ਹੂੰ।
ਬਹੁਤ ਜ਼ਿਆਦਾ ਪਤੀਲਾ ਭਰ ਗਿਆ ਸੀ ਤੇ ਮੈਂ ਕਿਹਾ ਰਵ ਚੁੱਕ ਕੇ ਤੇ ਵਿੱਚ ਪਾ। ਕਹਿੰਦੀ ਮਹਾਰਾਜਾ ਕੜਾਈ ਦੇ ਵਿੱਚ। ਮੈਂ ਕਿਹਾ ਮਹਾਰਾਜਾ ਕੜਾਈ ਦੇ ਵਿੱਚ ਮਹਾਰਾਜਾ ਉਹ ਪਤਾਸਾ ਪਾ ਵੀ ਪਾ। ਤੇ ਫਿਰ ਰਵ ਨੇ ਪਾਇਆ। ਫਿਰ ਉਸ ਤੋਂ ਬਾਅਦ ਰਵ ਨੇ ਕੜਛੀ ਫੇਰੀ ਸਾਰੀ। ਕਹਿੰਦੀ ਹੁਣ ਮੈਂ ਕਰਦੀ ਹਾਂ। ਮੈਂ ਕਿਹਾ ਚੰਗਾ, ਹੁਣ ਤੁਸੀਂ ਕਰ ਦਿਓ।
ਮੈਂ ਬਣਾਉਂਦੀ ਤੇ ਮੈਂ ਅੱਧਾ ਬਣਾਉਣਾ ਸੀ, ਤੂੰ ਤੇ ਚੰਗਾ।
ਸਾਵਲ ਕਹਿੰਦਾ ਕਿ ਵੀ ਪੂਰਾ ਪਾਓ ਦੋ ਪੈਕਟ, ਹਜੇ ਤੇ ਅਸੀਂ ਅੱਧਾ ਕੱਢਤਾ।
ਹਾਏ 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 ਹਾਏ, ਦੱਸੋ।
ਹਲੇ ਅਸੀਂ ਅੱਧਾ ਕੱਢ ਕੇ ਰੱਖਿਆ, ਬੇਸ਼ੱਕ ਚੈੱਕ ਕਰ ਲਓ ਜਾ ਕੇ।
ਦੋ ਪੈਕਟ ਲਾ ਕਰ ਲਈ।
ਦੋ ਵੱਡੇ ਜਿਹੜੇ ਪੈਕਟ ਸੀ ਨਾ, ਉਹ ਵਾਲੇ ਕਹਿਣ ਡਏ ਕਿ ਦੋਵੇਂ ਬਣਾਓ, ਕਹਿੰਦਾ ਮੈਂ ਜ਼ਿਆਦਾ ਖਾਣਾ ਹੈ।
ਅੱਛਾ।
ਤੇ ਫਿਰ ਅਸੀਂ
ਹੁਣ ਇਹਨੇ ਇਹ ਵੀ ਵਾਪਸ ਲੈ ਆਉਣਾ ਜੇ, ਵੇਖ ਲਿਓ।
ਮੈਨੂੰ ਵੀ ਲੱਗਦਾ ਪਿਆ।
ਆਹ ਵੇਖੋ, ਇਹ ਵਿਚਾਰਾ ਸੁੱਕ ਗਿਆ, ਇਹਨੂੰ ਨਹੀਂ ਕਿਸੇ ਨੇ ਖਾਧਾ, ਪਰ ਜਿਹੜੇ ਇਹ ਪਾਸਤਾ ਜਿਹੜਾ ਉਹਦੀਆਂ ਪਲੇਟਾਂ ਨਿਕਲਣੀਆਂ। ਫਰੂਟ ਅੱਜ ਕੱਲ ਵੀ ਮੈਂ ਮਾਂ ਹੀ ਖਤਮ ਕੀਤਾ ਕਿ ਕਿਉਂਕਿ ਸੁੱਕ ਜਾਂਦਾ ਫਰੂਟ, ਖਰਾਬ ਹੋ ਜਾਂਦਾ, ਤੇ ਫਰੂਟ ਖਾ ਕੇ ਖੁਸ਼ ਨਹੀਂ ਆ, ਪਰ ਇਹ ਚੀਜ਼ਾਂ ਬੜੀਆਂ ਖਾ ਕੇ ਖੁਸ਼ ਆ।